ਜਲੰਧਰ ਦੇ ਬਲਟਨ ਪਾਰਕ 'ਚ ਬਣਨ ਜਾ ਰਹੇ Sports Hub ਦੀ ਉਸਾਰੀ ਦੀ ਕੰਮ ਦੀ ਰਸਮੀ ਸ਼ੁਰੂਆਤ ਜਲਦ ਹੀ ਹੋਣ ਜਾ ਰਹੀ ਹੈ, ਜਿਸ ਦੇ ਨਾਲ ਜਲੰਧਰ ਨਿਵਾਸੀਆਂ, ਵਪਾਰੀਆਂ ਤੇ ਸਨਅਤਕਾਰਾਂ ਦੀ ਲੰਬੇ ਸਮੇਂ ਦੀ ਉਡੀਕ ਸਮਾਪਤ ਹੋ ਜਾਏਗੀ। ਇਸ ਬਾਬਤ ਵਧੇਰੇ ਜਾਣਕਾਰੀ ਦਿੰਦਿਆਂ ਜਲੰਧਰ ਦੇ ਮੇਅਰ ਵਨੀਤ ਧੀਰ ਅਤੇ ਆਮ ਆਦਮੀ ਪਾਰਟੀ ਦੇ ਜਲੰਧਰ ਕੇਂਦਰੀ ਹਲਕਾ ਇੰਚਾਰਜ Nitin Kohli ਨੇ ਦੱਸਿਆ ਕਿ ਸੰਭਾਵੀ ਤੌਰ ਤੇ 11 ਜੂਨ ਨੂੰ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Sports Hub ਦੀ ਉਸਾਰੀ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਜਾਵੇਗਾ।
ਸੋ ਮੈਂ ਬਹੁਤ thanks ਕਰਦਾ ਸਾਡੇ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਬਲਟਨ ਪਾਰਕ ਦੇ ਜਿਹੜਾ ਇਹ ਪ੍ਰੋਜੈਕਟ ਹੈ ਉਹਦੀ ਮਨਜ਼ੂਰੀ ਦਿੱਤੀ ਹੈ ਔਰ ਬਹੁਤ ਜਲਦ ਸਾਡੇ ਆਨਰੇਬਲ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਉਹ ਇਸ ਦਾ ਉਦਘਾਟਨ ਜਲੰਧਰ ਦੇ ਵਿੱਚ ਕਰਨ ਜਾ ਰਹੇ ਆ। ਔਰ ਸਪੈਸ਼ਲ thanks ਕਰੂੰਗਾ ਮੈਂ ਸ਼੍ਰੀ ਅਸ਼ੋਕ ਮਿੱਤਲ ਜੀ ਦਾ, ਸਾਡੇ ਰਾਜ ਸਭਾ ਮੈਂਬਰ ਸ਼੍ਰੀ Nitin Kohli ਜੀ ਦਾ ਔਰ ਸਾਡੇ ਸਾਰੇ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤੀ ਮੈਨੂੰ ਇਸ ਪ੍ਰੋਜੈਕਟ ਨੂੰ ਰਿਵਾਈਵ ਕਰਨ ਦੇ ਵਿੱਚ, ਔਰ ਸਾਡੇ ਕਮਿਸ਼ਨਰ ਸਾਹਿਬ ਦੀ ਵੀ, ਜੈਨ ਸਾਹਿਬ ਦੀ ਵੀ ਬਹੁਤ ਮਿਹਨਤ ਲੱਗੀ। ਸੋ ਆਮ ਆਦਮੀ ਪਾਰਟੀ ਪੰਜਾਬ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਸਪੈਸ਼ਲੀ ਜਿਹੜਾ ਬਲਟਨ ਪਾਰਕ ਹੈ, ਕਿਉਂਕਿ ਬੱਚਿਆਂ ਨੂੰ, ਅੱਜ ਦਾ ਜਿਹੜਾ ਯੂਥ ਹੈ, ਉਹਨਾਂ ਨੂੰ ਜੇ ਅਸੀਂ ਨਸ਼ੇ ਤੋਂ ਛੁਡਾਉਣਾ ਹੈ ਤੇ ਉਹਦੇ ਲਈ ਸਪੋਰਟਸ ਇੱਕ ਬਹੁਤ ਅਹਿਮ ਯੋਗਦਾਨ ਉਹ ਆਪਣਾ ਪਲੇ ਕਰ ਸਕਦੇ ਆ। ਸੋ ਮੈਂ ਇੱਕ ਵਾਰੀ ਫੇਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਇਹੀ ਸਰ, ਬਲਟਨ ਪਾਰਕ ਪ੍ਰੋਜੈਕਟ ਦਾ ਸਰ ਕਦੋਂ ਸ਼ੁਰੂਆਤ ਹੋਣ ਜਾ ਰਹੀ ਕਾਰਜਾਂ ਦੀ ਔਰ ਆਫੀਸ਼ੀਅਲੀ ਉਹਦੀ ਇਨੌਗਰੇਸ਼ਨ ਕਦੋਂ ਹੋਗੀ?
ਬਲਟਨ ਪਾਰਕ ਪ੍ਰੋਜੈਕਟ ਦੀ ਇਨੌਗਰੇਸ਼ਨ ਹਲੇ ਆਫੀਸ਼ੀਅਲੀ ਮੈਸੇਜ ਤਾਂ ਨਹੀਂ ਆਇਆ, ਪਰ ਸੁਣਨ ਚ ਇਹੀ ਆ ਰਿਹਾ ਕਿ 11 ਤਰੀਕ ਨੂੰ ਸ਼ਾਮੀ 5 ਵਜੇ ਹੋਏਗੀ, ਜਿਹਦੀ ਇਨੌਗਰੇਸ਼ਨ ਸ਼੍ਰੀ ਭਗਵੰਤ ਮਾਨ ਜੀ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੁਪਰੀਮੋ ਆਪ ਪਾਰਟੀ, ਉਹ ਕਰਨਗੇ ਤੇ ਸੀਐਮ ਸਾਹਿਬ ਤੇ ਉਹ ਦੋਨੋਂ ਇਸ ਉਦਘਾਟਨ ਨੂੰ ਸ਼ਾਮੀ 5 ਵਜੇ 11 ਤਰੀਕ ਨੂੰ ਕਰਨਗੇ। ਇਹ ਪ੍ਰੋਜੈਕਟ ਪਿਛਲੇ ਕਾਫੀ ਸਾਲਾਂ ਤੋਂ, ਮੇਰਾ ਖਿਆਲ ਲਗਭਗ 17-18 ਸਾਲ ਬਾਅਦ ਇਹ ਦੁਬਾਰਾ ਪ੍ਰੋਜੈਕਟ ਹੋਣ ਜਾ ਰਿਹਾ ਹੈ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਪਰ ਇਹਦੇ ਵਿੱਚ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਸ਼੍ਰੀ ਅਸ਼ੋਕ ਮਿੱਤਲ ਜੀ, ਜੋ ਕਿ ਮੇਰੇ ਭਰਾ ਵੀ ਨੇ, ਉਹਨਾਂ ਨੇ ਕਾਫੀ ਐਫਰਟ ਕੀਤੀ, ਡਾਕਟਰ ਰਵਜੋਤ ਨੇ ਬਹੁਤ ਐਫਰਟ ਕੀਤੀ, ਸਾਡੇ ਜਿਹੜੇ ਲੋਕਲ ਬਾਡੀ ਮਿਨਿਸਟਰ ਨੇ, ਤੇ ਬੜੀ ਹਿੰਮਤ ਨਾਲ ਸਾਡੇ corporation commissioner mister Gautam Jain personally interest ਲੈ ਕੇ ਉਹਨਾਂ ਨੇ ਇਹ ਪ੍ਰੋਜੈਕਟ ਨੂੰ ਅਪਰੂਵ ਕੀਤਾ ਤੇ ਹੁਣ ਇਹਦੀ ਇਨੌਗਰੇਸ਼ਨ 11 ਤਰੀਕ ਨੂੰ ਹੋਣ ਜਾ ਰਹੀ ਹੈ, ਜਿਹਦੇ ਲਈ ਸਾਲ ਡੇਢ ਸਾਲ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਕੰਪਲੀਟ ਕਰਨ।
ਜਲੰਧਰ ਦੇ ਬਲਟਨ ਪਾਰਕ 'ਚ ਬਣਨ ਜਾ ਰਹੇ Sports Hub ਦੀ ਉਸਾਰੀ ਦੀ ਕੰਮ ਦੀ ਰਸਮੀ ਸ਼ੁਰੂਆਤ ਜਲਦ ਹੀ ਹੋਣ ਜਾ ਰਹੀ ਹੈ, ਜਿਸ ਦੇ ਨਾਲ ਜਲੰਧਰ ਨਿਵਾਸੀਆਂ, ਵਪਾਰੀਆਂ ਤੇ ਸਨਅਤਕਾਰਾਂ ਦੀ ਲੰਬੇ ਸਮੇਂ ਦੀ ਉਡੀਕ ਸਮਾਪਤ ਹੋ ਜਾਏਗੀ। ਇਸ ਬਾਬਤ ਵਧੇਰੇ ਜਾਣਕਾਰੀ ਦਿੰਦਿਆਂ ਜਲੰਧਰ ਦੇ ਮੇਅਰ ਵਨੀਤ ਧੀਰ ਅਤੇ ਆਮ ਆਦਮੀ ਪਾਰਟੀ ਦੇ ਜਲੰਧਰ ਕੇਂਦਰੀ ਹਲਕਾ ਇੰਚਾਰਜ Nitin Kohli ਨੇ ਦੱਸਿਆ ਕਿ ਸੰਭਾਵੀ ਤੌਰ ਤੇ 11 ਜੂਨ ਨੂੰ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Sports Hub ਦੀ ਉਸਾਰੀ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਜਾਵੇਗਾ।
ਸੋ ਮੈਂ ਬਹੁਤ thanks ਕਰਦਾ ਸਾਡੇ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਬਲਟਨ ਪਾਰਕ ਦੇ ਜਿਹੜਾ ਇਹ ਪ੍ਰੋਜੈਕਟ ਹੈ ਉਹਦੀ ਮਨਜ਼ੂਰੀ ਦਿੱਤੀ ਹੈ ਔਰ ਬਹੁਤ ਜਲਦ ਸਾਡੇ ਆਨਰੇਬਲ, ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਉਹ ਇਸ ਦਾ ਉਦਘਾਟਨ ਜਲੰਧਰ ਦੇ ਵਿੱਚ ਕਰਨ ਜਾ ਰਹੇ ਆ। ਔਰ ਸਪੈਸ਼ਲ thanks ਕਰੂੰਗਾ ਮੈਂ ਸ਼੍ਰੀ ਅਸ਼ੋਕ ਮਿੱਤਲ ਜੀ ਦਾ, ਸਾਡੇ ਰਾਜ ਸਭਾ ਮੈਂਬਰ ਸ਼੍ਰੀ Nitin Kohli ਜੀ ਦਾ ਔਰ ਸਾਡੇ ਸਾਰੇ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤੀ ਮੈਨੂੰ ਇਸ ਪ੍ਰੋਜੈਕਟ ਨੂੰ ਰਿਵਾਈਵ ਕਰਨ ਦੇ ਵਿੱਚ, ਔਰ ਸਾਡੇ ਕਮਿਸ਼ਨਰ ਸਾਹਿਬ ਦੀ ਵੀ, ਜੈਨ ਸਾਹਿਬ ਦੀ ਵੀ ਬਹੁਤ ਮਿਹਨਤ ਲੱਗੀ। ਸੋ ਆਮ ਆਦਮੀ ਪਾਰਟੀ ਪੰਜਾਬ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਸਪੈਸ਼ਲੀ ਜਿਹੜਾ ਬਲਟਨ ਪਾਰਕ ਹੈ, ਕਿਉਂਕਿ ਬੱਚਿਆਂ ਨੂੰ, ਅੱਜ ਦਾ ਜਿਹੜਾ ਯੂਥ ਹੈ, ਉਹਨਾਂ ਨੂੰ ਜੇ ਅਸੀਂ ਨਸ਼ੇ ਤੋਂ ਛੁਡਾਉਣਾ ਹੈ ਤੇ ਉਹਦੇ ਲਈ ਸਪੋਰਟਸ ਇੱਕ ਬਹੁਤ ਅਹਿਮ ਯੋਗਦਾਨ ਉਹ ਆਪਣਾ ਪਲੇ ਕਰ ਸਕਦੇ ਆ। ਸੋ ਮੈਂ ਇੱਕ ਵਾਰੀ ਫੇਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਇਹੀ ਸਰ, ਬਲਟਨ ਪਾਰਕ ਪ੍ਰੋਜੈਕਟ ਦਾ ਸਰ ਕਦੋਂ ਸ਼ੁਰੂਆਤ ਹੋਣ ਜਾ ਰਹੀ ਕਾਰਜਾਂ ਦੀ ਔਰ ਆਫੀਸ਼ੀਅਲੀ ਉਹਦੀ ਇਨੋਗ੍ਰੇਸ਼ਨ ਕਦੋਂ ਹੋਗੀ?
ਬਲਟਨ ਪਾਰਕ ਪ੍ਰੋਜੈਕਟ ਦੀ ਇਨੋਗ੍ਰੇਸ਼ਨ ਹਲੇ ਆਫੀਸ਼ੀਅਲੀ ਮੈਸੇਜ ਤਾਂ ਨਹੀਂ ਆਇਆ, ਪਰ ਸੁਣਨ ਚ ਇਹੀ ਆ ਰਿਹਾ ਕਿ 11 ਤਰੀਕ ਨੂੰ ਸ਼ਾਮੀ 5 ਵਜੇ ਹੋਏਗੀ, ਜਿਹਦੀ ਇਨੋਗ੍ਰੇਸ਼ਨ ਸ਼੍ਰੀ ਭਗਵੰਤ ਮਾਨ ਜੀ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੁਪਰੀਮੋ ਆਪ ਪਾਰਟੀ, ਉਹ ਕਰਨਗੇ ਤੇ ਸੀਐਮ ਸਾਹਿਬ ਤੇ ਉਹ ਦੋਨੋਂ ਇਸ ਉਦਘਾਟਨ ਨੂੰ ਸ਼ਾਮੀ 5 ਵਜੇ 11 ਤਰੀਕ ਨੂੰ ਕਰਨਗੇ। ਇਹ ਪ੍ਰੋਜੈਕਟ ਪਿਛਲੇ ਕਾਫੀ